ਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਟੈਬੀ ਕਾਟਨ ਦੇ ਸੂਟ ਆ ਗਏ ਜੀ। ਰੱਖੜੀ ਸੇਲ ਮੇਲਾ ਚਾਲੂ ਹੋ ਚੁੱਕਿਆ ਚੁੱਕਿਆ ਜੀ। ਇਹ ਰੱਖੜੀ ਸੇਲ ਮੇਲਾ Bhraava Di Hatti ਦੇ ਉੱਤੇ ਜੀ। ਟੈਬੀ ਕਾਟਨ ਦਾ ਸੂਟ ਮੈਚਿੰਗ ਵੀ ਹੈ ਤੇ ਆਲ ਓਵਰ ਵੀ ਹੈ ਇਹਦੇ ਵਿੱਚ ਜੀ। ਰੰਗ ਡਿਜ਼ਾਈਨ ਦੇਖੋ ਜੀ, ਕਿੰਨੇ ਸ਼ਾਨਦਾਰ ਰੰਗ ਡਿਜ਼ਾਈਨ ਆ ਗਏ। ਨਵੇਂ ਨਵੇਂ ਰੰਗਾਂ ਤੇ ਡਿਜ਼ਾਈਨਾਂ ਦੇ ਮਾਲ ਆ ਚੁੱਕਿਆ ਜੀ, ਜਿਹੜਾ ਕਿ ਆਮ ਪਹਿਲਾਂ ਇਹ ਸਾਢੇ ਅੱਠ ਸੌ ਦਾ, ਨੌ ਸੌ ਦਾ ਵਿਕਦਾ ਸੀਗਾ। ਸਾਡੇ ਕੋਲ ਸੇਲ ਤੇ ਸੱਤ ਸੌ ਰੁਪਿਆ ਸੀਗਾ ਜੀ। ਇਹ ਸੇਲ ਦੇ ਉੱਤੇ, ਰੱਖੜੀ ਸੇਲ ਮੇਲੇ ਤੇ ਸਾਢੇ ਛੇ ਸੌ ਦਾ ਕਰਤਾ ਜੀ ਸੂਟ ਇਹ। ਸਾਢੇ ਛੇ ਸੌ ਰੁਪਏ ਦੇ ਵਿੱਚ ਟੈਬੀ ਕਾਟਨ ਦਾ ਮੈਚਿੰਗ ਲਓ ਚਾਹੇ ਆਲ ਓਵਰ ਲਓ ਜੀ। ਰੰਗ ਡਿਜ਼ਾਈਨ 'ਚ ਬਹੁਤ ਰੰਗਾਂ ਦੇ ਡਿਜ਼ਾਈਨਾਂ 'ਚ ਮਾਲ ਆ ਚੁੱਕਿਆ ਜੀ। ਸਾਢੇ ਛੇ ਸੌ ਰੁਪਏ ਕਰਤਾ ਜੀ ਸੇਲ ਮੇਲੇ ਦੇ ਉੱਤੇ ਜੀ, ਸਾਢੇ ਛੇ ਸੌ ਰੁਪਏ ਦਾ ਸੂਟ। ਰੰਗ ਤੇ ਡਿਜ਼ਾਈਨ ਇੱਕ ਤੋਂ ਇੱਕ ਵਧੀਆ ਜੀ। ਦੇਖੋ, ਸ਼ਾਨਦਾਰ ਰੰਗਾਂ ਦੇ ਵਿੱਚ, ਡਿਜ਼ਾਈਨਾਂ ਦੇ ਵਿੱਚ ਬਹੁਤ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਹੈਗਾ। ਰੱਖੜੀ ਸੇਲ ਮੇਲਾ ਚਾਲੂ ਹੋ ਚੁੱਕਿਆ ਜੀ। Bhraava Di Hatti ਦੇ ਉੱਤੇ ਰੱਖੜੀ ਸੇਲ ਮੇਲਾ ਚਾਲੂ ਹੈ ਜੀ। ਡਿਜ਼ਾਈਨ ਇੱਕ ਤੋਂ ਇੱਕ ਵਧੀਆ, ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਮੈਚਿੰਗ ਸੂਟ। ਟੈਬੀ ਕਾਟਨ ਕੱਪੜਾ ਜੀ, ਬਿਲਕੁਲ ਜਮਾ ਕਾਟਨ ਤੇ ਕੱਪੜਾ ਹੈ ਜੀ। ਫੈਂਸੀ, ਜਿਵੇਂ ਆਪਾਂ ਕਹਿੰਦੇ ਹਾਂ ਜਾਣ ਆਉਣ ਵਾਸਤੇ ਸਪੈਸ਼ਲ, ਉਹ ਕੱਪੜਾ ਜੀ ਪੂਰਾ ਵਧੀਆ। ਸਿਰਫ ਸਾਢੇ ਛੇ ਸੌ ਸੂਟ ਕਰਤਾ ਜੀ ਇਹ ਸੇਲ ਮੇਲੇ ਦੇ ਉੱਤੇ, ਸਾਢੇ ਛੇ ਸੌ ਰੁਪਏ ਸੂਟ ਕਰਤਾ ਜੀ ਇਹ। ਆਹ ਦੇਖੋ ਜੀ, ਰੰਗ ਤੇ ਡਿਜ਼ਾਈਨ ਦੇ ਵਿੱਚ ਫੁੱਲ ਰੰਗ ਡਿਜ਼ਾਈਨ ਪਹੁੰਚ ਚੁੱਕਿਆ ਜੀ ਮਾਲ। ਨਵੇਂ ਨਵੇਂ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ ਰੱਖੜੀ ਸੇਲ ਮੇਲੇ ਦੇ ਉੱਤੇ ਜੀ। ਸਿਰਫ ਸਾਢੇ ਛੇ ਸੌ ਸੂਟ ਕਰਤਾ ਜੀ। ਬਿਲਕੁਲ ਪਿਓਰ ਕਾਟਨ, ਵਧੀਆ ਕੁਆਲਿਟੀ ਦੇ ਉੱਤੇ ਕੱਪੜਾ ਸਾਰਾ ਜੀ ਇਹ। ਪਿਓਰ ਕਾਟਨ ਦੇ ਉੱਤੇ ਪੂਰਾ ਵਧੀਆ ਕੁਆਲਿਟੀ ਦੇ ਉੱਤੇ ਕੱਪੜਾ ਹੈਗਾ। ਸਿਰਫ ਸਾਢੇ ਛੇ ਸੌ ਦਾ ਸੂਟ ਕਰਤਾ ਜੀ, ਸਾਢੇ ਛੇ ਸੌ ਦੇ ਵਿੱਚ। ਰੰਗ ਡਿਜ਼ਾਈਨ ਇੱਕ ਤੋਂ ਇੱਕ ਵਧੀਆ ਆ ਚੁੱਕਿਆ ਇਹਦੇ ਵਿੱਚ। ਨਵੇਂ ਨਵੇਂ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਟੈਬੀ ਕਾਟਨ ਮੈਚਿੰਗ ਸੂਟ, ਬਿਲਕੁਲ ਫੈਂਸੀ ਕੁਆਲਿਟੀ ਹੈ ਜੀ। ਬਿਲਕੁਲ ਜਿਵੇਂ ਰੱਖੜੀਆਂ ਦੇ ਉੱਤੇ ਸਪੈਸ਼ਲ ਵਧੀਆ ਕੁਆਲਿਟੀ ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ ਸਾਰਾ ਵਧੀਆ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਸੇਲ ਚੱਲ ਰਹੀ ਹੈ ਜੀ। ਰੱਖੜੀ ਸੇਲ ਮੇਲਾ ਚਾਲੂ ਹੋ ਚੁੱਕਿਆ ਹੈਗਾ। ਸਾਢੇ ਛੇ ਸੌ ਦਾ ਟੈਬੀ ਕਾਟਨ ਦਾ ਸੂਟ, Bhraava Di Hatti, bus stand road, Maur Mandi.